ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਮੁੱਖ ਬੁਲਾਰੇ ਜਥੇਦਾਰ ਕਸ਼ਮੀਰ ਸਿੰਘ ਦੀ ਅਗਵਾਈ ਹੇਠ ਅੱਜ ਨੂਰਮਹਿਲ ਜੰਡਿਆਲਾ ਮੰਜਕੀ ਇਲਾਕੇ ਦੀ ਵਿਸ਼ੇਸ਼ ਮੀਟਿੰਗ ਗੁਰਦੁਆਰਾ ਸਾਹਿਬ ਪਿੰਡ ਪੰਗਾਲਾ ਵਿਖੇ ਕੀਤੀ ਗਈ, ਜਿਸ ਵਿੱਚ ਸੰਯੁਕਤ ਕਿਸਾਨ ਯੂਨੀਅਨ ਦੇ ਆਗੂਆਂ ਅਤੇ ਵੱਖ-ਵੱਖ ਟਰੇਡ ਯੂਨੀਅਨ ਦੇ ਪ੍ਰਧਾਨ ਅਤੇ ਆਗੂਆਂ ਵੱਲੋਂ ਸ਼ਿਰਕਤ ਕੀਤੀ ਗਈ, ਜਿਸ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ 16 ਫਰਵਰੀ ਨੂੰ ਭਾਰਤ ਬੰਦ ਦੇ ਦਿੱਤੇ ਸੱਦੇ ਨੂੰ ਸਫਲ ਬਣਾਉਣ ਦਾ ਪ੍ਰਣ ਲਿਆ ਗਿਆ। ਇਸ ਮੌਕੇ ਕਿਸਾਨਾਂ ਦੀ ਭਰਵੀਂ ਇਕੱਤਰਤਾ ਨੂੰ ਸੰਬੋਧਨ ਕਰਦਿਆਂ ਜਥੇਦਾਰ ਕਸ਼ਮੀਰ ਸਿੰਘ ਜੰਡਿਆਲਾ ਨੇ ਕਿਹਾ ਕਿ 16 ਦੇ ਬੰਦ ਨੂੰ ਹਰ ਹਾਲ ਵਿੱਚ ਸਫਲ ਬਣਾਇਆ ਜਾਵੇਗਾ ਤੇ ਇਸ ਸਬੰਧੀ ਕਿਸਾਨਾਂ, ਵਪਾਰੀਆਂ, ਮਜ਼ਦੂਰਾਂ ਅਤੇ ਇਲਾਕੇ ਦੇ ਲੋਕਾਂ ਅਤੇ ਵੱਖ-ਵੱਖ ਸਿਆਸੀ ਪਾਰਟੀਆਂ ਨਾਲ ਜੁੜੇ ਹੋਏ ਆਗੂਆਂ ਨੂੰ ਵੀ ਇਸ ਭਾਰਤ ਬੰਦ ਸੱਦੇ ਨੂੰ ਸਫਲ ਬਣਾਉਣ ਲਈ ਅਪੀਲ ਕੀਤੀ ਗਈ। ਜਥੇਦਾਰ ਕਸ਼ਮੀਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ 16 ਫਰਵਰੀ ਨੂੰ ਪੂਰਾ ਦੇਸ਼ ਠੱਪ ਕਰ ਦਿੱਤਾ ਜਾਵੇਗਾ ਅਤੇ ਕੇਂਦਰ ਸਰਕਾਰ ਨੂੰ ਝੁਕਣ ਲਈ ਮਜਬੂਰ ਹੋਣਾ ਪਵੇਗਾ। ਉਹਨਾਂ ਦੱਸਿਆ ਕਿ ਕੇਂਦਰ ਸਰਕਾਰ ਕਿਸਾਨ ਯੂਨੀਅਨਾਂ ਨਾਲ ਕੀਤੇ ਵਾਅਦਿਆਂ ਤੋਂ ਭੱਜ ਗਈ ਹੈ ਤੇ ਜੇਕਰ ਸਰਕਾਰ ਨੇ ਐਮਐਸਪੀ ਸਮੇਤ ਕਿਸਾਨੀ ਮੰਗਾਂ ਨਾ ਮੰਨੀਆਂ ਤਾਂ ਅੰਦੋਲਨ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ 16 ਤਰੀਕ ਨੂੰ ਸਵੇਰੇ 9 ਵਜੇ ਤੋਂ ਲੈ ਸ਼ਾਮ ਤੱਕ ਪੂਰਨ ਤੌਰ ਤੇ ਬੰਦ ਹੋਵੇਗਾ ਅਤੇ ਆਮ ਲੋਕਾਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਨੇੜਲੇ ਇਲਾਕੇ ਵਿੱਚ ਬੰਦ ਨੂੰ ਸਫਲ ਬਣਾਉਣ ਲਈ ਕਿਸਾਨ ਯੂਨੀਅਨ ਅਤੇ ਟਰੇਡ ਯੂਨੀਅਨਾਂ ਦਾ ਸਾਥ ਦੇਣ। ਨੂਰਮਹਿਲ ਸ਼ਹਿਰ ਤੋਂ ਹਰਵਿੰਦਰ ਬਦੇਸ਼ਾਂ ਦੀ ਵਿਸ਼ੇਸ਼।
ਅਸੀਂ ਗੁਰਦੁਆਰਾ ਸਾਹਿਬ ਵਿਖੇ ਐਸਕੇਐਮ ਔਰ ਜਿਹੜੀਆਂ ਸਾਡੀਆਂ ਹੋਰ ਜਥੇਬੰਦੀਆਂ, ਇਹਨਾਂ ਦੇ ਟ੍ਰੇਡ ਯੂਨੀਅਨਾਂ ਦਾ ਜਿਹੜਾ ਇਕੱਠ ਕੀਤਾ ਗਿਆ। 16 ਤਰੀਕ ਨੂੰ ਜਿਹੜਾ ਭਾਰਤ ਬੰਦ ਦੀ ਕਾਲ ਆ ਟ੍ਰੇਡ ਯੂਨੀਅਨਾਂ ਵੱਲੋਂ, ਉਹਦੇ ਵਿੱਚ ਐਸਕੇਐਮ ਜਿਹੜੀ ਆ ਉਹ ਮੁਕੰਮਲ ਤੌਰ ਤੇ ਉਹਦੇ ਸਮਰਥਨ ਕਰਦੀ ਆ ਔਰ ਪਿੰਡਾਂ ਦੇ ਵਿੱਚ ਜਾ ਕੇ ਉਸ ਦਿਨ ਸਾਰੇ ਭਾਰਤ ਬੰਦ ਦੇ ਨਾਲ ਨਾਲ ਪੇਂਡੂ ਬੰਦ ਹੋਣ ਕਰਵਾਉਣ ਦੇ ਲਈ ਵੀ ਜਿਹੜਾ ਅਸੀਂ ਆਪਣੇ ਉਪਰਾਲਾ ਕੀਤਾ ਜਾ ਰਿਹਾ, ਉਹਦੇ ਸੰਬੰਧ ਦੇ ਵਿੱਚ ਮੀਟਿੰਗ ਸੀ ਇਹ ਤੇ ਉਸ ਦਿਨ ਪੂਰਾ ਭਾਰਤ ਮੁਕੰਮਲ ਤੌਰ ਤੇ ਬੰਦ ਹੋਏਗਾ। ਇਹਨਾਂ ਸ਼ਬਦਾਂ ਨਾਲ ਧੰਨਵਾਦ।
ਕੇਂਦਰੀ ਟ੍ਰੇਡ ਯੂਨੀਅਨਾਂ, ਮੁਲਾਜ਼ਮ ਫੈਡਰੇਸ਼ਨਾਂ ਤੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ 16 ਫਰਵਰੀ ਦੀ ਕੌਮੀ ਹੜਤਾਲ ਅਤੇ ਪੂਰਨ ਭਾਰਤ ਬੰਦ ਦੇ ਸੰਬੰਧ ਵਿੱਚ ਅੱਜ ਇਸ ਇਲਾਕੇ ਦੀਆਂ ਵੱਖ-ਵੱਖ ਜਥੇਬੰਦੀਆਂ ਦੀ ਇਕੱਤਰਤਾ ਇੱਥੇ ਕੀਤੀ ਗਈ, ਜਿਸ ਇਕੱਤਰਤਾ ਵਿੱਚ ਇਲਾਕੇ ਦੇ ਜਿਹੜੇ ਪਿੰਡ ਆ, ਕਸਬੇ ਆ, 16 ਫਰਵਰੀ ਨੂੰ ਪੂਰਨ ਬੰਦ ਕਰਨ ਦਾ ਜਿਹੜਾ ਫੈਸਲਾ ਕੀਤਾ ਗਿਆ। ਇਸ ਨੂੰ ਮੁਹਿੰਮ ਨੂੰ ਹੋਰ ਜਿਹੜਾ ਲੋਕਾਂ 'ਚ ਜਾਗਰਤ ਪੈਦਾ ਕਰਨ ਲਈ, ਉਭਾਰਨ ਲਈ ਜਿਹੜਾ 10 ਤਰੀਕ ਨੂੰ ਜੰਡਿਆਲਾ ਮੰਜਕੀ ਦੇ ਆਲੇ ਦੁਆਲੇ ਦੇ ਪਿੰਡਾਂ ਅਤੇ ਨੂਰਮਹਿਲ ਦੇ ਇਲਾਕੇ ਦੇ ਜਿਹੜੇ ਪਿੰਡ ਆ, ਸ਼ਹਿਰ ਆ, ਉਹਨਾਂ 'ਚੋਂ ਜਿਹੜਾ ਉਹ ਬੰਦ ਲਈ ਜਿਹੜਾ ਉਹ ਮੁਹਿੰਮ ਚਲਾਉਣ ਦਾ ਫੈਸਲਾ ਕੀਤਾ ਗਿਆ। ਅੱਜ ਜਿਹੜੀਆਂ ਕੇਂਦਰ ਦੀਆਂ ਨਵੀਂ ਸਿੱਖਿਆ ਨੀਤੀ ਦੇ ਖਿਲਾਫ, ਕੇਂਦਰੀ ਟ੍ਰੇਡ ਯੂਨੀਅਨ ਵੱਲੋਂ ਜਿਹੜਾ 44 ਕਾਨੂੰਨਾਂ ਨੂੰ 4 ਕਾਨੂੰਨਾਂ 'ਚ ਬਦਲਿਆ ਉਹਦੇ ਖਿਲਾਫ ਅਤੇ ਜਿਹੜਾ ਸੰਯੁਕਤ ਕਿਸਾਨ ਮੋਰਚੇ ਨਾਲ ਜਿਹੜੇ ਸਮਝੌਤਾ ਹੋਇਆ ਸੀ ਉਹਨੂੰ ਨਾ ਲਾਗੂ ਕਰਨ ਦੇ ਰੋਸ ਵਜੋਂ ਜਿਹੜਾ ਇਹ ਜਿਹੜਾ 16 ਫਰਵਰੀ ਦਾ ਦੇਸ਼ ਜਿਹੜਾ ਵਿਆਪੀ ਬੰਦ ਹੋ ਰਿਹਾ, ਉਹਦੇ ਲਈ ਜਿਹੜਾ ਅਸੀਂ ਇਕੱਤਰ ਹੋਏ ਹਾਂ। ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਕਸ਼ਮੀਰ ਸਿੰਘ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੁਆਬੇ ਦਾ ਕੋਆਰਡੀਨੇਟਰ। ਅੱਜ ਅਸੀਂ ਗੁਰਦੁਆਰਾ ਪੰਜਵੇਂ ਪਾਤਸ਼ਾਹ ਦਾ ਸਥਾਨ ਜੰਡਿਆਲਾ ਭੰਗਾਲਾ ਵਿਖੇ ਸੰਯੁਕਤ ਸਮਾਜ ਮੋਰਚੇ ਵੱਲੋਂ ਸ਼ਾਮਲ ਜਥੇਬੰਦੀਆਂ, ਟ੍ਰੇਡ ਯੂਨੀਅਨ, ਮੁਲਾਜ਼ਮ ਯੂਨੀਅਨ ਤੇ ਐਸਸੀ ਭਾਈਚਾਰੇ ਦੇ ਨਾਲ ਜੋ ਸਾਰਿਆਂ ਨੇ ਰਲ ਕੇ ਇੱਕ ਕਾਲ ਦਿੱਤੀ ਆ ਭਾਰਤ ਬੰਦ ਦੀ, ਉਹਦੇ ਸੰਬੰਧ ਵਿੱਚ ਜੰਡਿਆਲਾ ਕਸਬਾ ਤੇ ਨੂਰਮਹਿਲ ਇਲਾਕੇ ਦੇ ਪਿੰਡਾਂ ਦੀ ਇੱਕ ਮੀਟਿੰਗ, ਬੜੀ ਭਰਵੀਂ ਮੀਟਿੰਗ ਇੱਥੇ ਕੀਤੀ ਗਈ ਆ। ਇਹਦੇ ਵਿੱਚ ਸਾਰੀਆਂ ਵੱਖ-ਵੱਖ ਵਰਕਰਾਂ ਦੀਆਂ ਆਗੂਆਂ ਨੇ ਡਿਊਟੀਆਂ ਲਾਈਆਂ ਆ। 10 ਤਰੀਕ ਨੂੰ ਅਸੀਂ ਜੰਡਿਆਲੇ ਦੇ ਵਿੱਚ ਮਾਰਚ ਕਰਾਂਗੇ, 10 ਤਰੀਕ ਨੂੰ ਨਾਲੇ ਕਰਾਂਗੇ ਨੂਰਮਹਿਲ ਦੇ ਵਿੱਚ। ਦੁਕਾਨਦਾਰ ਭਰਾਵਾਂ ਨੂੰ ਬੇਨਤੀ ਕਰਾਂਗੇ ਵੀ 16 ਤਰੀਕ ਨੂੰ ਭਾਰਤ ਬੰਦ ਆ। ਜੋ ਕੇਂਦਰ ਦੀ ਸਰਕਾਰ ਕਾਲੇ ਕਾਨੂੰਨ ਲਿਆ ਰਹੀ ਆ, ਆ ਕਿੱਡਾ ਮਾੜਾ ਕਾਨੂੰਨ ਜਿਹੜਾ ਡਰਾਈਵਰਾਂ ਭਰਾਵਾਂ ਦੇ ਲਿਆਂਦਾ। ਅੱਜ ਹਰ ਘਰ ਦੇ ਵਿੱਚ ਡਰਾਈਵਰ ਬੈਠਾ ਆ। ਜੇ ਗੱਡੀ ਮੇਰੇ ਕੋਲ ਤੇ ਮੈਂ ਵੀ ਡਰਾਈਵਰ ਆ, ਜੇ ਗੱਡੀ ਭਾਜੀ ਸੁਖਵਿੰਦਰ ਸਿੰਘ ਕੋਈ ਵੀ ਡਰਾਈਵਰ ਨੇ, ਗੱਡੀ ਅਵਤਾਰ ਸਿੰਘ ਕੋਈ ਵੀ ਡਰਾਈਵਰ ਨੇ, ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ ਆ। ਜਦੋਂ ਕਾਲੇ ਕਾਨੂੰਨ ਵਾਪਸ ਕਰਾਏ ਆ, ਉਦੋਂ ਸੈਂਟਰ ਸਰਕਾਰ ਨੇ ਕਿਹਾ ਸੀ ਬਿਜਲੀ ਵਾਲਾ ਕਾਨੂੰਨ ਨਹੀਂ ਲਿਆਵਾਂਗੇ ਪ੍ਰਾਈਵੇਟ ਦਾ। ਆ ਚਿੱਪ ਵਾਲੇ ਮੀਟਰ ਪਿੰਡਾਂ 'ਚ ਲਾਈ ਜਾ ਰਹੇ ਨੇ, ਜਿਹਦੇ ਨਾਲ ਸਾਨੂੰ ਕਾਰਪੋਰੇਟ ਘਰਾਣਿਆਂ ਨੂੰ ਕਬਜ਼ਾ ਕਰਾਉਣ ਦੇ ਸਾਡੇ ਤੇ ਸਿਰ ਤੇ ਬਿਠਾਉਣ ਦੀਆਂ ਨੀਤੀਆਂ। ਉਹਦੇ ਸੰਬੰਧ ਵਿੱਚ 16 ਦੀ ਮੀਟਿੰਗ ਆ, 16 ਨੂੰ ਭਾਰਤ ਬੰਦ ਦਾ ਸੱਦਾ ਆ। ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹੱਥ ਜੋੜ ਕੇ, ਦੁਕਾਨਦਾਰ ਵੀਰਾਂ ਨੂੰ, 16 ਤਰੀਕ ਨੂੰ ਭਾਰਤ ਬੰਦ ਦੇ ਵਿੱਚ ਆਪਾਂ ਸਾਰੇ ਸ਼ਾਮਲ ਹੋ ਕੇ ਸਰਕਾਰ ਨੂੰ ਦੱਸ ਦਈਏ ਵੀ ਤੇਰੀਆਂ ਨੀਤੀਆਂ ਦੇ ਖਿਲਾਫ ਲੋਕ ਸੜਕਾਂ ਤੇ ਬੈਠੇ ਨੇ। ਉਦਣ ਦੇ ਉਹਦੇ ਸੰਬੰਧ ਮੀਟਿੰਗ ਕੀਤੀ ਗਈ ਆ। ਇਹ ਮੈਂ ਬੇਨਤੀ ਕਰਦਾ ਦੁਕਾਨਦਾਰ ਵੀਰਾਂ ਨੂੰ, ਮੁਲਾਜ਼ਮ ਵੀਰਾਂ ਨੂੰ, ਆਪਾਂ ਵੱਧ ਤੋਂ ਵੱਧ ਚੜ੍ਹ ਕੇ 16 ਦੀ ਬੰਦ ਦੀ ਕਾਲ ਵਿੱਚ ਆਪਣਾ ਸਮਰਥਨ ਦਈਏ ਤੇ ਸਾਰੇ ਪਿੰਡਾਂ ਦੇ ਵਿੱਚ ਦੁਕਾਨਦਾਰਾਂ ਨੂੰ ਇਹ ਬੇਨਤੀ ਕਰਦੇ ਹਾਂ, ਉਦਣ ਨੂੰ ਕੋਈ ਇਦਾਂ ਦੀ ਵਸਤੂ ਨਾ ਖਰੀਦੋ ਜਿਹੜੀ ਤੁਹਾਡੀ ਖਰਾਬ ਹੋਵੇ। ਦੁਕਾਨਾਂ ਪੂਰਨ ਤੌਰ ਤੇ ਬੰਦ ਰੱਖਣੀਆਂ ਆ, ਟ੍ਰੈਫਿਕ ਜਾਮ ਰਹਿਣੇ ਆ, ਘਰਾਂ ਤੋਂ ਨਾ ਨਿਕਲਿਓ। ਜੇ ਨਿਕਲਣਾ ਤੁਸੀਂ ਜਿਹੜੇ ਲਾਗੇ ਤੁਹਾਡੇ ਨੇੜੇ ਦੇ ਧਰਨੇ ਉਹਨਾਂ 'ਚ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।